Mukeria ਪਹੁੰਚਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਬਣੇ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਦਾ Mukeria ਤੋਂ ਅਕਾਲੀ ਆਗੂ ਜਸਵਿੰਦਰ ਸਿੰਘ ਬਿੱਟੂ ਤੇ ਉਹਨਾਂ ਦੇ ਸਾਥੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁੱਚਾ ਸਿੰਘ ਲੰਗਾਹ ਵੱਲੋਂ ਜਥੇਦਾਰ ਪ੍ਰੀਤਮ ਸਿੰਘ ਨੂੰ ਵੀ ਯਾਦ ਕੀਤਾ ਗਿਆ। ਉਹਨਾਂ ਕਿਹਾ ਕਿ ਜਥੇਦਾਰ ਪ੍ਰੀਤਮ ਸਿੰਘ ਸ਼੍ਰੋਮਣੀ ਅਕਾਲੀ ਦਲ ਦਾ ਬੋਹੜ ਦਾ ਬੂਟਾ ਸੀ, ਜਿਨ੍ਹਾਂ ਨੇ ਪੰਥ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਅਤੇ ਉਹਨਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਨਾਲ ਹੀ ਜਸਵਿੰਦਰ ਸਿੰਘ ਬਿੱਟੂ ਵੱਲੋਂ ਸਵਾਗਤ ਕਰਨ ਤੇ ਉਹਨਾਂ ਧੰਨਵਾਦ ਵੀ ਕੀਤਾ।
ਹਾਂਜੀ।
ਪ੍ਰੀਤਮ ਸਿੰਘ ਇੱਕ ਬੋਹੜ ਦਾ ਬੂਟਾ ਸੀ ਪੰਥ ਦਾ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਜਿਨ੍ਹਾਂ ਦੇ ਜੀਵਨ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦੇ ਬੇਟੇ ਨੇ ਅੱਜ ਇੱਥੇ ਮੈਨੂੰ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਬਣ ਬਣਨ ਤੇ ਸਵਾਗਤ ਕੀਤਾ। ਮੈਂ ਇਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ ਔਰ ਅਪੀਲ ਕਰਨਾ ਕਿ ਸਾਰੇ ਅਕਾਲੀ ਦਲ ਨੂੰ ਤਗੜਿਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਜੇ ਕਿਤੇ ਸਰਬਜੋਤ ਸਿੰਘ ਓਕੇ ਸਰ, ਤੇ ਅੱਜ ਲੰਗਾਹ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਬਣ ਕੇ ਆਵੇ ਕਿਰਪਾ।
ਬਹੁਤ ਹੈ, ਬਹੁਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ, ਜਿਨ੍ਹਾਂ ਨੂੰ ਪਾਰਟੀ ਹਾਈ ਕਮਾਂਡ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜ਼ਿਲ੍ਹੇ ਗੁਰਦਾਸਪੁਰ ਦੀ ਕਮਾਂਡ ਦੇ ਦਿੱਤੀ ਹੈ, ਡੇਰਾ ਬਾਬਾ ਹਲਕੇ ਦਾ ਇੰਚਾਰਜੀ, ਗੁਰਦਾਸਪੁਰ ਦੀ ਕਮਾਂਡ, ਪੀਏਸੀ ਦਾ ਮੈਂਬਰ, ਵਰਕਿੰਗ ਕਮੇਟੀ ਦਾ ਮੈਂਬਰ, ਸਾਰੇ ਹਲਕੇ ਦੀ ਕਮਾਂਡ ਦੇ ਦਿੱਤੀ। ਉਹ ਅੱਜ ਆਪਣੇ ਹਲਕੇ ਵਿੱਚ ਜਾ ਰਹੇ ਹਨ। ਹਲਕੇ ਵਿੱਚ ਜਾਣ ਤੋਂ ਪਹਿਲਾਂ ਅਸੀਂ Mukeria ਉਹਨਾਂ ਦਾ ਸਵਾਗਤ ਕਰ ਰਹੇ ਹਾਂ। ਵੱਡਾ ਕਾਫਲਾ ਉਹਨਾਂ ਦਾ ਪੁਲ ਤੋਂ, ਗੁਰਦਾਸਪੁਰ ਤੋਂ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਅਖੀਰ ਡੇਰਾ ਬਾਬਾ ਨਾਨਕ ਪਹੁੰਚਣਾ ਹੈ। ਤੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸੁੱਚਾ ਸਿੰਘ ਲੰਗਾਹ ਜੀ ਜਦੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਉਹਨਾਂ ਦੇ ਹੱਥ ਆਈ ਸੀ ਤੇ ਗੁਰਦਾਸਪੁਰ ਦੀਆਂ ਸਾਰੀਆਂ ਸੀਟਾਂ ਤੋਂ ਹੀ ਜਿੱਤ ਪ੍ਰਾਪਤ ਕੀਤੀ ਸੀ ਤੇ ਸਾਡੀ ਸਰਕਾਰ ਬਣੀ ਸੀ। ਹੁਣ ਵੀ ਉਹੀ ਮਾਹੌਲ ਬਣਿਆ ਹੈ। ਸੁੱਚਾ ਸਿੰਘ ਲੰਗਾਹ ਦੇ ਹੱਥ ਸਾਰੀ ਕਮਾਂਡ ਆਈ ਹੈ ਤੇ ਪੂਰੀ ਉਮੀਦ ਹੈ ਕਿ ਸਤਾਈ ਵਿੱਚ ਸਾਰੀਆਂ ਸੀਟਾਂ ਹੀ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਪੰਜਾਬ ਬਣਨਗੇ।
ਜੇ ਕਿਤੇ ਅਸੀਂ ਗੱਲ ਕਰੀਏ ਸਰਬਜੋਤ ਸਿੰਘ ਸਾਬੀ ਤੁਹਾਡੇ ਡੈਡੀ ਜੀ ਦੇ ਇੱਕ ਕੀ ਕਹਿੰਦੇ ਭਤੀਜਾ ਜੀ ਰਹੇ ਆ, ਬਹੁਤ ਖਾਸ ਰਹੇ ਆ, ਤੇ ਜੇ ਉਹ ਕੀ ਅ, ਅਕਾਲੀ ਦਲ ਚ ਵਾਪਸ ਆਉਣਗੇ ਤੇ ਕੀ ਕਰੋਗੇ ਤੁਸੀਂ?
ਸਰਬਜੋਤ ਸਿੰਘ ਜੀ ਸਾਬੀ ਮੇਰਾ ਛੋਟਾ ਭਰਾ ਏ, ਮੇਰੇ ਚਾਚਾ ਜੀ ਦਾ ਲੜਕਾ ਏ। ਉਹ ਅਕਾਲੀ ਦਲ ਵਿੱਚ ਕਾਫੀ ਲੰਮਾ ਸਮਾਂ ਉਹਨਾਂ ਨੇ ਕੰਮ ਕੀਤਾ, ਪੱਚੀ ਸਾਲ ਅਕਾਲੀ ਦਲ 'ਚ ਕੰਮ ਕੀਤਾ। ਹੁਣ ਉਹ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਹਨ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਰਾ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਬੇਨਤੀ ਕਰਦਾ ਹੈ ਕਿ ਕਾਂਗਰਸ ਪਾਰਟੀ ਤੋਂ ਵਾਪਸ ਆ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਆਉਣ। ਅਸੀਂ ਬਾਰ-ਬਾਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਾਂਗਰਸ ਪਾਰਟੀ ਨਹੀਂ ਠੀਕ ਪਾਰਟੀ, ਜਿਨ੍ਹਾਂ ਨੇ ਸਾਡੇ ਹਰਮੰਦਰ ਸਾਹਿਬ ਦੇ ਅਟੈਕ ਕੀਤਾ, ਜਿਨ੍ਹਾਂ ਨੇ ਦਿੱਲੀ ਵਿੱਚ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜੇ, ਜਿਹਦੇ ਪੰਜੇ ਦੇ ਵੀਹ ਪੱਚੀ ਸਾਲ ਅਸੀਂ ਪ੍ਰਚਾਰ ਕਰਦੇ ਰਹੇ ਹਾਂ ਕਿ ਇਸ ਕਾਂਗਰਸ ਪਾਰਟੀ ਨੂੰ ਵੋਟ ਨਹੀਂ ਪਾਉਣੀ, ਇਹ ਖੂਨੀ ਪੰਜਾ ਹੈ। ਹੁਣ ਅਸੀਂ ਕਿੱਦਾਂ ਉਸ ਪਾਰਟੀ ਵਿੱਚ ਜਾ ਸਕਦੇ ਹਾਂ? ਤੇ ਮੈਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਦਾ ਹਾਂ ਕਿ ਤੁਸੀਂ ਹੁਣ ਵਾਪਸ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਜਾਓ, ਕਾਂਗਰਸ ਪਾਰਟੀ ਨਹੀਂ ਵਧੀਆ ਪਾਰਟੀ ਹੈ।
ਤੇ ਜੇ ਤੁਹਾਨੂੰ ਇਲੈਕਸ਼ਨ ਲੜਨ ਲਈ ਕਹੋਗੇ ਤੇ ਤੁਸੀਂ ਕੀ ਕਰੋਗੇ ਜੀ?
ਜੇ ਪਾਰਟੀ ਹਾਈ ਕਮਾਂਡ ਇਲੈਕਸ਼ਨ ਲੜਨ ਨੂੰ ਕਹੇਗੀ ਤੇ ਇਲੈਕਸ਼ਨ ਜ਼ਰੂਰ ਲੜਾਂਗੇ। ਚੱਕ ਪਰਿਵਾਰ ਰਵਿੰਦਰ ਸਿੰਘ ਦਾ ਪਰਿਵਾਰ ਹੈ, ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਹੈ, ਅਸੀਂ ਸਲਾਹ ਕਰਕੇ ਇੱਕ ਕੈਂਡੀਡੇਟ ਦੇਵਾਂਗੇ, ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਇਲੈਕਸ਼ਨ ਜਿੱਤਾਂਗੇ।
ਠੀਕ ਆ ਜੀ। ਆਪਣੀ ਪਾਰਟੀ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਆਪਣੇ ਆਪਣੇ ਵੱਲੋਂ ਕੋਈ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਆਪਣੀ ਪਾਰਟੀ?
ਪਾਰਟੀ ਉਹੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਵਾਂਗੇ।
ਧੰਨਵਾਦ ਜੀ, ਧੰਨਵਾਦ।